ਆਪਣੇ ਕੋਲੇ ਹਰ ਏਰੀਏ ਚੋਂ ਗੱਡੀਆਂ ਮਸ਼ੀਨਰੀਆਂ ਆਉਂਦੀਆਂ ਰਹਿੰਦੀਆਂ ਤੇ ਅੱਜ ਵੀ ਆਪਾਂ ਬਹੁਤ ਸਾਰੀਆਂ ਮਸ਼ੀਨਰੀਆਂ ਅਲੱਗ-ਅਲੱਗ ਏਰੀਆ ਚੋਂ ਲੈ ਕੇ ਪਹੁੰਚੇ ਹਾਂ। ਬਹੁਤ ਸਾਰੀਆਂ ਗੱਡੀਆਂ ਤੁਹਾਨੂੰ ਮਿਲ ਜਾਣਗੀਆਂ ਤੇ ਤੁਹਾਡੇ ਪਸੰਦ ਦੀਆਂ ਮਿਲਣਗੀਆਂ ਤੁਹਾਡੇ ਬਜਟ ਦੇ ਵਿੱਚ। ਤੇ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਦੀ, ਆਪਣੇ ਕੋਲ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ, ਆਪਣਾ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ 77194 45360, ਭੇਜ ਦਿਓ। ਪਹਿਲੀ ਗੱਡੀ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। ਕੀਆ ਦੀ ਗੱਡੀ ਆਪਣੇ ਕੋਲੇ ਪਹੁੰਚੀ ਹੈ, 2021 ਮਾਡਲ ਗੱਡੀ ਹੈ ਜੀ। 8 ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਖਮਾਣੋ ਮਾਲਕ ਦਾ ਏਰੀਆ ਗਾ। ਕਿਸੇ ਨੇ ਜਾ ਕੇ ਜੇ ਗੱਡੀ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ। 90 ਤੋਂ 95 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਗੱਡੀ punjab ਨੰਬਰ ਹੈ, 8 ਲੱਖ ਰੁਪਈਆ ਡਿਮਾਂਡ ਹੈ, ਕੋਈ ਕਮੀ ਪੇਸ਼ੀ ਨਹੀਂ ਗੱਡੀ 'ਚ, ਵਧੀਆ ਸੋਹਣੀ ਗੱਡੀ ਹੈ। ਨੰਬਰ ਬਾਈ ਦਾ 94173 31407। ਸੈਕਿੰਡ ਗੱਡੀ ਆਪਣੇ ਕੋਲੇ ਸਵਿਫਟ ਡਿਜ਼ਾਇਰ ਪਹੁੰਚੀ ਆ, 11/12 ਮਾਡਲ ਗੱਡੀ ਆ, 2,60,000 ਰੁਪਏ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਭੋਗਪੁਰ ਮਾਲਕ ਦਾ ਏਰੀਆ ਗਾ। ਚਿੱਟੇ ਰੰਗ ਦੀ ਗੱਡੀ ਆ, ਗੱਡੀ ਦੀ ਕੰਡੀਸ਼ਨ ਆਲ ਓਕੇ ਆ, ਇੰਜਣ ਗੇਅਰ ਪੂਰਾ ਵਧੀਆ। ਜੇ ਆਪਾਂ ਇੰਜਣ ਦੀ ਗੱਲ ਕਰੀਏ ਤਾਂ ਬਿਲਕੁਲ ਸਾਇਲੈਂਟ ਆਪਾਂ ਨੂੰ ਇੰਜਣ ਮਿਲ ਜੂਗਾ। ਗੱਡੀ ਦੀ ਕੰਡੀਸ਼ਨ ਤੁਸੀਂ ਦੇਖ ਲਈ, ਅੰਦਰੋਂ ਵੀ ਪੂਰੀ ਵਧੀਆ, ਸੀਟ ਕਵਰ, ਮੈਟਿੰਗ ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ। ਜੇ ਤੁਹਾਨੂੰ ਗੱਡੀ ਪਸੰਦ ਆ ਰਹੀ ਹੈ ਜੀ, ਗੱਡੀ ਵਧੀਆ ਲੱਗ ਰਹੀ ਹੈ ਤੁਹਾਨੂੰ, ਤਾਂ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਆ, ਭੋਗਪੁਰ ਮਾਲਕ ਦਾ ਏਰੀਆ, 2,60,000 ਰੁਪਇਆ ਇੱਕ ਵਾਰੀ ਡਿਮਾਂਡ ਆ, ਮਾਲਕ ਕਹਿੰਦੇ ਆ ਵੀ ਰੇਟ ਕਰ ਲਾਂਗੇ। ਨੰਬਰ ਬਾਈ ਦਾ 734774 45305, ਗੱਲਬਾਤ ਕਰ ਲਿਓ ਜੀ। ਬਾਕੀ ਜੇ ਕਿਸੇ ਨੇ ਐਡ ਕਰਵਾਉਣੀ ਆ, ਆਪਣਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਹਮੇਸ਼ਾ ਲਿਖਿਆ ਰਹਿੰਦਾ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਜੀ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਗੱਡੀ ਪਹੁੰਚੀ ਆ, ਗੱਡੀ ਦੀਆਂ ਫੋਟੋਆਂ ਤੇ ਵੀਡੀਓ ਆਪਣੇ ਕੋਲੇ ਪਹੁੰਚੀ ਹੈ ਜੀ, ਤੁਸੀਂ ਦੇਖ ਹੀ ਰਹੇ ਹੋ ਜੀ। ਜੇ ਆਪਾਂ ਗੱਡੀ ਦੀ ਗੱਲ ਕਰੀਏ ਤਾਂ ਗੱਡੀ ਆਪਣੇ ਕੋਲੇ i20 ਪਹੁੰਚੀ ਹੈ ਜੀ। i20 ਗੱਡੀ ਹੈ, 2010 ਮਾਡਲ ਹੈ ਜੀ। ਕੰਡੀਸ਼ਨ ਦੀ ਗੱਡੀ ਪੂਰੀ ਵਧੀਆ, ਨੁਕਸ ਗੱਡੀ 'ਚ ਕੋਈ ਨਹੀਂ ਆਪਾਂ ਨੂੰ ਮਿਲਣਾ ਜੀ। ਗੱਡੀ ਆਪਣੇ ਕੋਲੇ ਮਾਨਸਾ ਏਰੀਆ 'ਚ ਪਹੁੰਚੀ ਹੈ। ਜੇ ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਮਾਨਸਾ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਤੋਰ ਕੇ ਦੇਖਣੀ ਹੈ, ਜਾ ਕੇ ਦੇਖ ਲਿਓ ਜੀ। ਮਾਡਲ 10 ਹੈ, 1,35,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਤੇ ਰੇਟ ਮਾਲਕ ਕਹਿੰਦੇ ਉੱਪਰ ਨੀਚੇ ਹੋ ਜਾਊਗਾ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਮਾਲਕ ਕਹਿੰਦੇ ਆ ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ। ਬਾਕੀ ਕੋਈ ਗੱਲ ਕਰਨੀ ਆ, ਪਹਿਲਾਂ ਕੋਈ ਜਾਣਕਾਰੀ ਲੈਣੀ ਹੈ ਤਾਂ ਫੋਨ ਕਰ ਸਕਦੇ ਹੋ। ਨੰਬਰ ਆ ਮਾਲਕ ਦਾ 98158 52259।
ਹੁਣ ਤੁਸੀਂ ਦੇਖੋ ਜੀ, ਆਪਣੇ ਕੋਲੇ ਰੀਟਜ਼ ਗੱਡੀ ਪਹੁੰਚੀ ਹੈ VDI model 2011 ਗਾ। ਗੱਡੀ ਦੀਆਂ ਫੋਟੋਆਂ ਚੈੱਕ ਕਰੋ, ਗੱਡੀ ਦੀ ਕੰਡੀਸ਼ਨ ਦੇਖੋ, ਬਹੁਤ ਜ਼ਿਆਦਾ ਵਧੀਆ, ਸੋਹਣੀ, ਸਾਫ਼ ਸੁਥਰੀ ਆਪਾਂ ਨੂੰ ਗੱਡੀ ਮਿਲੂਗੀ। ਤੇ ਰੇਟ ਦੀ ਆਪਾਂ ਗੱਲ ਕਰੀਏ ਤਾਂ ਕੋਈ ਫਿਕਸ ਰੇਟ ਨਹੀਂ ਹੈਗਾ, ਇਹਨਾਂ ਨੇ ਡਿਮਾਂਡ ਇੱਕ ਵਾਰੀ ਪਾਈ ਆ 2 ਲੱਖ ਰੁਪਈਆ। ਗੱਡੀ ਖੜੀ ਆ ਮੋਗੇ ਏਰੀਆ 'ਚ। ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਬਹੁਤ ਸਹੀ ਮਿਲ ਜੂਗੀ। ਜਿਹੜੇ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਉਹ ਵੀ ਆਪਾਂ ਨੂੰ ਬਹੁਤ ਵਧੀਆ ਮਿਲ ਜਾਣਗੇ। ਤੇ ਬਾਕੀ ਅੰਦਰ ਬਾਹਰੋਂ ਪੂਰੀ ਸਾਫ਼, ਪੂਰੀ ਸੋਹਣੀ ਗੱਡੀ ਆ, ਕੋਈ ਕਿਸੇ ਪਾਸੋਂ ਨਾ ਤਾਂ ਐਕਸੀਡੈਂਟਡ ਹੈ, ਨਾ ਕੋਈ ਆਪਾਂ ਨੂੰ 1 ਰੁਪਈਆ ਲਾਉਣ ਦੀ ਲੋੜ ਹੈ। ਟੋਟਲ ਕੰਮ ਇਹਨਾਂ ਨੇ ਕਰਵਾ ਰੱਖਿਆ ਹੈ। ਤੇ ਬਾਕੀ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਜਾ ਕੇ ਦੇਖ ਵੀ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ, ਸਟਾਰਟ ਕਰਕੇ ਦੇਖ ਲਓ, ਤੋਰ ਕੇ ਦੇਖਣੀ, ਤੋਰ ਕੇ ਦੇਖ ਲਓ, ਬਾਕੀ ਤੁਹਾਡੇ ਸਾਹਮਣੇ ਹੈ ਜੀ। ਅੰਦਰੋਂ ਸੀਟ ਕਵਰ, ਮੈਟਿੰਗ, ਹਰ ਚੀਜ਼ ਆਪਾਂ ਨੂੰ ਵਧੀਆ ਮਿਲੂਗੀ। ਏਸੀ, ਹੀਟਰ ਆਪਾਂ ਨੂੰ ਵਰਕਿੰਗ 'ਚ ਵਧੀਆ ਮਿਲੂਗਾ ਜੀ, ਸਾਰੇ ਫੰਕਸ਼ਨ ਵਰਕਿੰਗ 'ਚ ਨੇ। ਤੇ ਬਾਕੀ ਇੰਜਨ ਉਂਜਨ ਪੂਰਾ ਵਧੀਆ, ਸਰਵਿਸ ਟੋਟਲ ਆਪਾਂ ਨੂੰ ਕੀਤੀ ਕਰਾਈ ਹੋਈ ਮਿਲੂਗੀ। ਤੇ 2 ਲੱਖ ਚੋਂ ਘਾਟਾ ਵਾਧਾ ਹੋ ਜਾਊਗਾ। ਤੇ ਕੋਈ ਗੱਲ ਕਰਨੀ ਹੈ, ਪਹਿਲਾਂ ਗੱਲ ਕਰਨੀ ਹੈ 88472 95178, ਗੱਲ ਤੁਸੀਂ ਆਪੇ ਕਰ ਲਿਓ। ਤੇ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ। ਕੱਲੀ ਕੱਲੀ ਆਪਾਂ ਗੱਲ ਕਰ ਹੀ ਰਹੇ ਹਾਂ ਜੀ, ਤੇ ਕੱਲੀ ਕੱਲੀ ਗੱਲ ਆਪਾਂ ਕਰਾਂਗੇ ਵੀ। ਬਹੁਤ ਸਾਰੀਆਂ ਮਸ਼ੀਨਰੀਆਂ ਹਾਲੇ ਤੱਕ ਪਈਆਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਈ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਜੀ, ਤਾਂ ਆਪਣੇ ਕੋਲੇ ਭੇਜੋ। ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਤੇ ਭੇਜਣੀਆਂ ਜਿਹੜੀਆਂ ਹੈਗੀਆਂ ਆਪਣੇ WhatsApp number ਤੇ ਭੇਜਣੀਆਂ। WhatsApp ਤੇ ਭੇਜ ਦਿਓ, ਨੰਬਰ ਆਪਣਾ WhatsApp ਉੱਪਰ ਲਿਖਿਆ ਰਹਿੰਦਾ ਹੈ। ਨੰਬਰ ਹੈ ਜੀ ਆਪਣਾ 77194 45360। ਆਪਣੇ ਕੋਲੇ ਭੇਜੋ ਤੇ ਜਾਣਕਾਰੀ ਸਾਰੀ ਭੇਜ ਦਿਓ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਜੇ ਵੀਡੀਓ ਤੁਹਾਨੂੰ ਆ ਰਹੀ ਹੈ ਜੀ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ, ਤੇ ਪਹਿਲੀ ਵਾਰ ਪਹੁੰਚੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਤੁਹਾਡੇ ਛੋਟੇ ਭਰਾ ਦਾ ਚੈਨਲ ਹੈ ਜੀ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਸੀਂ ਵੀਡੀਓ ਨੂੰ ਤੇ ਆਪਣੇ ਚੈਨਲ ਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਹੋ, ਇਸੇ ਤਰ੍ਹਾਂ ਬਸ ਕਰਦੇ ਰਿਹਾ ਕਰੋ ਜੀ, ਤੇ ਆਪਾਂ ਵੀਡੀਓ ਤੁਹਾਡੇ ਖਾਤਰ ਲੈ ਕੇ ਆਉਂਦੇ ਰਹਾਂਗੇ ਜੀ। ਬਾਕੀ ਇੱਕ ਬੇਨਤੀ ਕਰਦਾ ਜੀ ਮੈਂ, ਜਦੋਂ ਆਪਣੇ ਕੋਲੇ ਕੋਈ ਵੀ ਗੱਡੀ, ਮਸ਼ੀਨਰੀ ਕੁਝ ਵੀ ਭੇਜ ਦਿਓ, ਰੇਟ ਜਿਹੜਾ ਆਪਣੇ ਕੋਲੇ ਲਾ ਕੇ ਭੇਜ ਦਿਓ, ਉਹ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਤੁਸੀਂ ਭੇਜਿਆ ਕਰੋ। ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ। ਗੱਡੀ ਆਪਣੇ ਕੋਲੇ ਸਵਿਫਟ ਡਿਜ਼ਾਇਰ VDI ਪਹੁੰਚੀ ਹੈ, 2014 ਮਾਡਲ ਗੱਡੀ ਹੈਗੀ। 4,35,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ।
ਤੇ ਗੱਡੀ ਖੜੀ ਆ ਅੰਮ੍ਰਿਤਸਰ। ਗੱਡੀ ਕੁੱਲ 80,000 ਕਿਲੋਮੀਟਰ ਚੱਲੀ ਹੋਈ ਹੈ ਨਵੇਂ ਟਾਇਰਾਂ 'ਚ। ਗੱਡੀ ਦੀ ਕੰਡੀਸ਼ਨ ਪੂਰੀ ਵਧੀਆ, ਚਲਾਉਣ 'ਚ ਗੱਡੀ ਬਹੁਤ ਵਧੀਆ। ਤੁਸੀਂ ਜਾ ਕੇ ਜੇ ਗੱਡੀ ਦੇਖਣੀ ਹੈ, ਚਲਾ ਕੇ ਕਿਸੇ ਨੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਲਿਓ ਜੀ। 4.35 ਇੱਕ ਵਾਰੀ ਡਿਮਾਂਡ ਆ, ਲੈਸ ਵੈਸ ਹੋ ਜਾਊਗਾ। ਮਾਲਕ ਕਹਿੰਦੇ ਆ ਵੀ ਰੇਟ ਜਿਹੜਾ ਹੈਗਾ ਆ ਇੱਕ ਵਾਰੀ ਸਿਰਫ ਡਿਮਾਂਡ ਹੈ, ਮੌਕੇ ਤੇ ਬਹਿ ਕੇ ਗੱਲ ਕਰ ਲਾਂਗੇ। ਮਾਲਕ ਕਹਿੰਦੇ ਆ ਵੀ ਪਹਿਲਾਂ ਆ ਕੇ ਦੇਖ ਲਿਓ, ਤੋਰ ਕੇ ਦੇਖ ਲਿਓ, ਟਰਾਈ ਲੈ ਲਿਓ। ਜਦੋਂ ਗੱਡੀ ਜੱਚ ਜਾਊਗੀ ਤੇ ਪਸੰਦ ਤੁਸੀਂ ਕਰ ਲਓਗੇ ਤੇ ਮਨ ਬਣਾ ਲਓਗੇ ਵੀ ਗੱਡੀ ਠੀਕ ਹੈ ਤੇ ਲੈਣੀ ਹੈ, ਉਹ ਤੋਂ ਬਾਅਦ ਰੇਟ ਕਰ ਲਾਂਗੇ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਤੁਹਾਨੂੰ ਮੈਂ ਦੇ ਦੇਣਾ ਜੀ, ਕੋਈ ਗੱਲ ਪਹਿਲਾਂ ਕਰਨੀ ਆ ਤਾਂ ਪਹਿਲਾਂ ਵੀ ਕਰ ਲਿਓ। ਨੰਬਰ ਹੈ 7508260008। ਇੱਕ ਬੁਲਟ ਵੀ ਆਪਾਂ ਲੈ ਕੇ ਪਹੁੰਚੇ, ਦੇਖੋ ਕਾਫੀ ਡਿਮਾਂਡ ਆਉਂਦੀ ਰਹਿੰਦੀ ਹੈ ਬੁਲਟ ਦੀ। 2005 ਮਾਡਲ ਹੈ, ਮਾਡਲ 5 ਜ਼ਰੂਰ ਹੈ ਪਰ ਮਾਲਕ ਨੇ ਬਹੁਤ ਸੰਭਾਈ ਦੇ ਵਿੱਚ ਰੱਖਿਆ ਹੋਇਆ। ਜਿਹੜੇ ਆਪ ਮਾਲਕ ਨੇ ਉਹ ਆਰਮੀ ਦੇ ਵਿੱਚ ਨੇ ਤੇ 5 ਮਾਡਲ ਹੈ, 82,000 ਰੁਪਇਆ ਡਿਮਾਂਡ ਹੈ। ਹੁਸ਼ਿਆਰਪੁਰ ਤੋਂ ਪਹੁੰਚਿਆ ਆਪਣੇ ਕੋਲੇ ਤੇ 70-75 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ। ਜਾ ਕੇ ਕਿਸੇ ਨੇ ਦੇਖਣਾ, ਤੋਰ ਕੇ ਦੇਖਣਾ, ਸਟਾਰਟ ਕਰਕੇ ਦੇਖਣਾ, ਜਾ ਕੇ ਦੇਖ ਲਿਓ। ਤੇ ਨੰਬਰ ਆਪਾਂ ਸਕਰੀਨ ਤੇ ਓਨਰ ਦਾ ਦੇ ਰੱਖਿਆ 9475504865। ਤੇ ਇੱਕ ਤੁਸੀਂ Alto ਗੱਡੀ ਦੇਖੋ ਜੀ, Alto LX ਗੱਡੀ ਆਪਣੇ ਕੋਲੇ 2008 ਮਾਡਲ ਆਪਣੇ ਕੋਲੇ ਪਹੁੰਚੀ ਆ। 73,000 ਰੁਪਇਆ ਸਿਰਫ ਡਿਮਾਂਡ ਆ, ਮੋਗੇ ਖੜੀ ਆ। ਦੋ ਟਾਇਰ ਤਾਂ ਆਪਾਂ ਨੂੰ 90 ਪੈਸੇ ਮਿਲ ਜਾਣਗੇ, ਦੋ ਟਾਇਰਾਂ ਦੀ ਕੰਡੀਸ਼ਨ ਆ 60 ਤੋਂ 65 ਪੈਸੇ ਜੀ। ਤੇ ਗੱਡੀ ਪੂਰੀ ਵਧੀਆ, ਚਲਾਉਣ 'ਚ ਬਹੁਤ ਵਧੀਆ, ਸਾਫ਼ ਕੰਡੀਸ਼ਨ ਹੈ, ਰੰਗ ਰੁੰਗ ਪੂਰਾ ਵਧੀਆ। ਬਾਕੀ ਮਾਲਕ ਕਹਿੰਦੇ ਵੀ ਰੇਟ ਕਰ ਲਾਂਗੇ, ਤੁਸੀਂ ਆ ਕੇ ਦੇਖ ਲਿਓ। 8437737616 ਆਹ ਮਾਲਕ ਦਾ ਨੰਬਰ ਹੈ ਜੀ। ਤੇ ਪੂਰੀ ਆਪਾਂ ਗੱਲ ਕਰ ਲਈ, ਸਾਰੀਆਂ ਗੱਡੀਆਂ ਦੇਖ ਲਈਆਂ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ, ਵਧੀਆ ਲੱਗੀ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਪੋਰਟ ਕਰਿਆ ਕਰੋ ਜੀ ਫੁੱਲ, ਤੇ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਤੇ ਕਮੈਂਟ ਲਾਜ਼ਮੀ ਕਰਿਓ, ਤੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਦੱਸੋ ਮੈਨੂੰ।